ਜਿਹੜੇ ਜਾਣਦੇ ਸੀ, ਫੋਨ ਕਰ ਕਰ ਅੱਜ ਉਹਨਾਂ ਦੇ ਗੱਚ ਭਰੇ ਹੋਏ ਸੀ।
जी।
ਸੋ ਇੱਕ ਹੀਰਾ ਬੰਦਾ ਚੱਲਿਆ ਗਿਆ। ਉਹਦਾ ਕਿੰਨਾ ਮਿਲਣਸਾਰ ਸੁਭਾਅ ਹੋਣਾ, ਕਿੰਨਾ ਪਿਆਰ ਹੋਣਾ ਕਲਾਕਾਰਾਂ 'ਚ, ਲੋਕਾਂ 'ਚ ਇੰਨਾ ਅਰਦਾਸਾਂ ਬੇਨਤੀਆਂ ਲੋਕਾਂ ਨੇ ਕੀਤੀਆਂ, ਪਰ ਉਹਦੇ ਬਾਵਜੂਦ ਵੀ ਸਾਡਾ ਭਰਾ, ਇਹ ਖਬਰ ਜਿਹਨੂੰ ਆਪਾਂ ਟਾਲਦੇ ਟਾਲਦੇ ਅਰਦਾਸਾਂ ਕਰਦੇ ਰਹੇ, ਉਹ ਖਬਰ ਆ ਹੀ ਗਈ।
जी।
ਸੋ ਜਿੱਥੇ ਕਲਾਕਾਰੀ, ਉਹਦੇ ਗੀਤ ਘਰ ਘਰ ਵੱਜਦੇ ਸੀ, ਜਿਹਨੂੰ ਮੈਂ ਪਰਿਵਾਰਕ ਗਾਇਕ ਕਹੂੰਗਾ। ਸਾਡੇ ਜਿੰਨੇ ਫੰਕਸ਼ਨ ਹੁੰਦੇ, ਜਵੰਦਾ ਆਉਂਦਾ ਤੇ ਜਿਹਦੇ ਫੋਨ ਤੇ ਗੱਲ ਹੋਣੀ, ਵੱਡੇ ਛੋਟਿਆਂ ਦਾ ਸਤਿਕਾਰ ਉਹਨੂੰ ਕਰਨਾ ਆਉਂਦਾ ਸੀ।
जी, बिल्कुल।
ਸੋ ਇਸੇ ਕਰਕੇ ਅੱਜ ਕਲਾਕਾਰ ਵੀ ਜਿੱਥੇ ਜਿੱਥੇ ਪੰਜਾਬੀ ਬੈਠੇ ਨੇ, ਸਾਰੇ ਰੋ ਰਹੇ ਨੇ। ਬਹੁਤ ਵੱਡਾ ਘਾਟਾ ਜਿੱਥੇ।
स्टेज पर जब वह चढ़ते थे तो पंजाबी वेशभूषा पहनी रही- पहनी होती थी।
ਕਿੱਦਾਂ ਜੀ?
जब भी स्टेज पे वह चढ़ते थे, पंजाबी पहरावा पहनकर हमेशा चढ़ते थे।
ਪੰਜਾਬੀ ਪਹਿਰਾਵਾ ਪਾਇਆ।
ਕਮਾਲ ਦਾ ਪਹਿਰਾਵਾ ਜੀ, ਇੰਨਾ ਸੋਹਣਾ ਸੁਨੱਖਾ। ਅਸੀਂ ਵੀ ਕਈ ਵਾਰ ਸਟੇਜ ਤੇ ਉਹਨੂੰ ਦੇਖਦੇ ਹਨਾ, ਉਹਦੇ ਤੋਂ ਡੀਲ ਡੋਲ ਦਾ ਇੰਨਾ ਹੈਲਦੀ ਸੋਹਣਾ ਮੁੰਡਾ, ਸਾਨੂੰ ਤਾਂ ਉਮੀਦ ਨਹੀਂ ਸੀ ਵੀ ਇਹ ਇਸ ਤਰੀਕੇ ਨਾਲ ਜਵੰਦਾ ਸਾਡੇ ਤੋਂ ਚੱਲਿਆ ਜਾਊਗਾ।
जी।
ਜਿੰਨਾ ਉਹਨਾਂ ਨੂੰ ਜ਼ਿੰਦਗੀ ਜਿਉਣ ਦਾ ਰਸ ਮਾਣਦੇ ਸੀਗੇ ਉਹ, ਜਾਣੀ ਕਿ ਉਹ ਰੋਲ ਮਾਡਲ ਸੀਗੇ ਉਹਨਾਂ ਲੋਕਾਂ ਲਈ ਜਿਹੜੇ ਕਮਾਉਂਦੇ ਵੀ ਨੇ, ਬਾਅਦ ਚ ਜਿਉ ਨਹੀਂ ਸਕਦੇ, ਅ, ਪਰ ਉਹੀ ਚੀਜ਼ ਉਹਨਾਂ ਲਈ ਇੱਕ ਘਾਤਕ ਵੀ ਸਾਬਤ।
ਬਿਲਕੁਲ ਬਾਈ ਜੀ, ਉਹ ਕਹਿੰਦਾ ਹੁੰਦਾ ਸੀ ਉਹ ਖਾਂਦਾ ਪੀਂਦਾ ਕੁਛ ਨਹੀਂ ਸੀ। ਕਈ ਵਾਰ ਕੁਲਵਿੰਦਰ ਬਿੱਲੇ ਨਾਲ ਗੱਲ ਹੋਈ, ਉਹ ਕਹਿੰਦਾ ਯਾਰ ਤੁਸੀਂ ਤਾਂ ਕਦੇ ਇਦਾਂ ਵੀ ਆਪਦਾ ਫਨ ਕਰ ਲੈਂਦੇ ਹੋਗੇ, ਮੇਰਾ ਤਾਂ ਜਿਹੜਾ ਜਨੂਨ ਹੈ ਆਹੀ ਹੈ, ਇਹ ਮੋਟਰਸਾਈਕਲ ਸਟੰਟ ਉਹ ਕਰਨੇ, ਜਾ ਕੇ ਪਹਾੜਾਂ 'ਚ ਚਲੇ ਜਾਣਾ। ਪਰ ਆਪਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਜੋ ਉਹਦਾ ਸ਼ੌਕ ਏ, ਉਹਦੇ ਇਹ ਜਾਨ ਲੈ ਲੂਗਾ।
PUNJAB ਪੁਲਿਸ की नौकरी तक छोड़ के गायकी के लिए समर्पण भाव रहा।
ਹਾਂਜੀ, ਪਹਿਲਾਂ ਮੈਂ ਜਵੰਦਾ ਬਾਈ ਉਹਦੀ ਮੇਰੇ ਖਿਆਲ ਦੇ ਵਿੱਚ PUNJAB ਪੁਲਿਸ ਦੇ ਵਿੱਚ ਸੀ, ਪਰ ਸਾਨੂੰ ਜਦੋਂ ਮਿਲਿਆ ਉਦੋਂ ਤਾਂ ਉਹ ਇੱਧਰ ਗਾਇਕੀ 'ਚ ਸੀਗੇ।
जी, जी। तो ये थे हमारे साथ।